ਹਰ ਧਰਮ ਦਾ ਇੱਕ ਸਿਧਾਂਤ ਆ, ਸਿੱਖੀਜ਼ਮ ਵਿੱਚ, ਹਿੰਦੂਇਜ਼ਮ ਵਿੱਚ, ਬੁੱਧਿਜ਼ਮ ਵਿੱਚ, ਜੈਨਿਜ਼ਮ ਵਿੱਚ, ਇੰਡੀਅਨ ਸਬ ਕੰਟੀਨੈਂਟ ਦੇ ਧਰਮਾਂ ਦੇ ਵਿੱਚ ਜਦੋਂ ਧਰਮ ਦਾ ਪ੍ਰਚਾਰ ਕਰੀਦਾ ਤਾਂ ਇੱਕੋ ਲੌਜਿਕ ਆ, ਪ੍ਰੇਮ ਦੇ ਨਾਲ ਧਰਮ ਵਧਾਓ,
ਜਬਰੀ ਕੁਛ ਨਹੀਂ ਹੋ ਸਕਦਾ।
ਜਬਰੀ ਨਹੀਂ। ਇਸਲਾਮ ਕੀ ਕਰ ਰਿਹਾ? ਡਾਂਗ ਦੇ ਜ਼ੋਰ ਨਾਲ ਕਨਵਰਜਨ ਹੋਈ ਸਾਰੀ। ਮੁਗਲੀਆ ਸਲਤਨਤ ਨੇ ਇਹੀ ਕੁਝ ਕੀਤਾ ਨਾ। ਆਪਾਂ ਧਰਮ ਨੂੰ ਮਾੜਾ ਨਹੀਂ ਕਹਿੰਦੇ, ਪਰ ਉਹ ਇੰਨੇ ਸ਼ਰਾ ਚੰਨੇ ਹੋ ਗਏ, ਉਹਨਾਂ ਪ੍ਰਭੂ ਦਾ ਖਿੜਿਆ ਬਾਗ ਉਜਾੜਿਆ, ਰੰਗ ਬਰੰਗੇ ਫੁੱਲ ਤੋੜ ਤੋੜ ਕੇ ਸੁੱਟੇ ਔਰੰਗਜ਼ੇਬ ਨੇ। ਠੀਕ ਹੈ ਜੀ। ਕ੍ਰਿਸਚੀਅਨਿਟੀ ਦਾ ਅਸੀਂ ਸਤਿਕਾਰ ਕਰਦੇ ਹਾਂ, ਪਰ ਇਹ ਵੈਸਟਰਨ ਵਰਲਡ ਤੋਂ ਜਦੋਂ ਇੱਧਰ ਨੂੰ ਆਉਂਦੇ ਆ ਨਾ ਏਸ਼ੀਅਨ ਕੰਟਰੀਜ਼ 'ਚ,
ਲਾਲਚ ਦਿੰਦੇ,
ਇਹ ਲਾਲਚ ਦੇ ਨਾਲ ਕਨਵਰਟ ਕਰਦੇ ਆ। ਠੀਕ ਹੈ, ਮੀਡੀਆ ਦੇ ਵਿੱਚ ਜਿਹੜੇ ਕਨਵਰਟ ਹੋਏ ਜੋ ਮਰਜ਼ੀ ਬਿਆਨ ਦੇਈ ਜਾਣ, ਬਿਲੀਅਨਸ ਆਫ ਡਾਲਰ ਫੰਡਿੰਗ ਆ ਰਹੀ ਆ।
ਆ ਰਹੀ ਹੈ।
ਤੁਸੀਂ ਮੈਨੂੰ ਦੱਸੋ, ਸੌ ਸੌ ਦੋ ਸੌ ਦੋ ਸੌ ਕਿੱਲਾ, ਦਿਹਾੜੀਦਾਰ ਬੰਦਾ ਜਿਹੜਾ ਤਿੰਨ ਸੌ ਤੋਂ ਪੰਜ ਸੌ ਰੁਪਈਆ ਦਿਹਾੜੀ ਕਮਾ ਰਿਹਾ ਵੈ, ਉਹਦੇ ਦਾਨ ਨਾਲ ਇੰਨੀ ਜਗ੍ਹਾ ਲੈਣੀ, ਏਡੇ ਏਡੇ ਚਰਚ ਉਸਾਰਨੇ, it's not possible ਹੈ ਨਾ।
Possible ਹੀ ਨਹੀਂ।
ਤੋ ਇਹ ਸਾਰਾ ਵੈਸਟਰਨ ਵਰਲਡ ਦਾ
ਪਰ ਇੱਕ ਗੱਲ ਦੱਸਿਓ, ਮੈਂ ਥੋੜਾ ਜਿਹਾ ਸਮਝਣਾ ਚਾਹਨਾ ਬਾਬਾ ਸਾਹਿਬ, ਇਹ ਤੁਸੀਂ ਲਾਲਚ ਦੇ ਵਿੱਚ ਕਿਸੇ ਦੇ ਧਰਮ ਨੂੰ ਪਰਿਵਰਤਨ ਕਰਤਾ ਤੇ ਕੀ ਉਹ ਉਹ ਫਿਰ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕਿਵੇਂ ਹੈ? ਮਤਲਬ ਤੁਸੀਂ ਸਿਰਫ ਸੰਖਿਆ ਵਧਾਉਣਾ ਚਾਹੁੰਦੇ ਹੋ, ਗਿਣਤੀ ਵਧਾਉਣਾ ਚਾਹੁੰਦੇ ਹੋ ਜਾਂ ਸਿਧਾਂਤ ਵਧਾਉਣਾ ਚਾਹੁੰਦੇ ਹੋ? ਦੋ ਚੀਜ਼ਾਂ ਨਾ, ਜਾਂ ਤਾਂ ਸਿਧਾਂਤ ਤੇ ਕੋਈ ਬੰਦਾ ਪੱਕਾ ਰਹੇ ਜਾਂ ਗਿਣਤੀਆਂ ਦੇ ਵਿੱਚ ਪੱਕਾ ਰਵੇ। ਅੱਜ ਤੁਸੀਂ ਦਸ ਪਰਿਵਾਰ ਲੈ ਲਏ, ਦਸ ਪਰਿਵਾਰਾਂ ਨੂੰ ਕਹਤਾ ਮੈਡੀਕਲ ਦਾ ਖਰਚਾ ਸਾਡਾ, ਐਜੂਕੇਸ਼ਨ ਸਾਡੀ, ਜੌਬ ਸਾਡੀ, ਸਭ ਕੁਝ ਅਸੀਂ ਦਿਆਂਗੇ। ਉਹ ਗਿਣਤੀ ਵੱਧ ਗਈ, ਪਰ ਕੀ ਉਹ ਸਿਧਾਂਤਕ ਵਧੇ? ਸਿਧਾਂਤ ਤੱਕ ਤੌਰ ਤੇ ਉਹ ਤੁਹਾਡੇ ਧਰਮ ਦੇ ਪੈਰੋਕਾਰ ਬਣੇ?
ਬਿਲਕੁਲ ਜੀ। ਦੇਖੋ, ਕ੍ਰਿਸਚੀਅਨਿਟੀ ਦਾ ਕਾਊਂਟਿੰਗ ਦਾ ਮਸਲਾ ਚੱਲ ਰਿਹਾ ਇਸਲਾਮ ਦੇ ਨਾਲ, ਦੋਨੇ ਹੀ ਦੁਨੀਆ ਨੂੰ ਸਰ ਕਰਨਾ ਚਾਹੁੰਦੇ ਆ। ਠੀਕ ਆ ਜੀ। ਹੁਣ ਹੋ ਕੀ ਰਿਹਾ ਵੈਸਟਰਨ ਵਰਲਡ ਦੇ ਵਿੱਚ, ਵਿਆਹ ਬਹੁਤ ਘੱਟ ਕਰਵਾ ਰਹੇ ਆ, ਤੋ ਜਿਹੜੀ ਚਿੱਟੀ ਖਲੜੀ ਆ, ਗੋਰੇ ਲੋਕ ਆ, ਇਹ ਘਟ ਰਹੇ ਆ।
ਹੂੰ ਹੂੰ
ਠੀਕ ਆ ਜੀ। ਇਸਲਾਮ ਬਹੁਤ ਵੱਧ ਰਿਹਾ, ਤੋ ਉਹਨਾਂ ਨੇ ਫੰਡਿੰਗ ਦੇ ਨਾਲ ਏਸ਼ੀਅਨ ਕੰਟਰੀਜ਼ ਹਾਂ, ਜੋ ਆਰਥਿਕ ਤੌਰ ਤੇ ਗਰੀਬ ਲੋਕ ਸੀ ਨਾ, ਕਨਵਰਟ ਕਰਨ ਲੱਗ ਪਏ।
ਕਰਨਾ ਸ਼ੁਰੂ।
ਔਰ ਮੈਨੂੰ ਕਈ ਮਿਲਦੇ ਆ, ਇੱਕ ਸਾਲ ਇਹ ਕ੍ਰਿਸਚੀਅਨ ਲੋਕ ਬੱਚਿਆਂ ਨੂੰ ਪੜ੍ਹਾ ਦਿੰਦੇ ਆ ਕਿਸੇ ਮਾਤੜ ਪਰਿਵਾਰ ਦੇ, ਦੂਸਰੇ ਸਾਲ ਖਰਚਾ ਨਹੀਂ ਦੇਣਗੇ, ਉਹ ਫਿਰ ਸਿੱਖੀਜ਼ਮ ਵੱਲ ਆ ਜਾਂਦੇ। ਇਹ ਬੜਾ ਕੁਝ ਚੱਲ ਰਿਹਾ। ਲੜਕੀ ਦਾ ਵਿਆਹ ਆ ਗਿਆ, ਫਿਰ ਪਿੰਡ ਚੋਂ ਹੋਕਾ ਦਵਾਉਣਗੇ ਵੀ ਅਸੀਂ ਮਾਤੜ ਆਂ, ਪੈਸੇ ਨਾਲ ਹੈਲਪ ਕਰੋ। ਚਲੋ, ਮੈਂ ਕਈ ਵਾਰ ਇਹ ਸੋਚਦਾ ਹੁੰਨਾ, ਕਈ ਵੀਰ ਮਿਲ ਪੈਂਦੇ, ਬਾਬਾ ਜੀ ਚਲੋ ਜੇ ਕ੍ਰਿਸਚੀਅਨਿਟੀ ਤੋਂ ਮਦਦ ਅਸੀਂ ਨਹੀਂ ਲੈਂਦੇ, ਆਰਥਿਕ ਤੌਰ ਤੇ ਕਮਜ਼ੋਰ ਆ, ਤੁਸੀਂ ਹੈਲਪ ਕਰੋ। ਤਾਂ ਮੈਂ ਉਹਨਾਂ ਨੂੰ ਇੱਕ ਗੱਲ ਸਮਝਾਉਣਾ ਹੁੰਨਾ ਵੀ ਗੁਰੂ ਨਾਨਕ ਸਾਹਿਬ ਨੇ ਸਿੱਖਾਂ ਨੂੰ ਦਾਨੀ ਬਣਾਇਆ, ਮੰਗਤੇ ਨਹੀਂ।
ਹੂੰ
ਸਾਡਾ ਸਿੱਖੀ ਦਾ ਸਿਧਾਂਤ, ਲੰਗਰ ਦਾ ਸਿਧਾਂਤ ਇੱਥੋਂ ਚੱਲਿਆ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੀ। ਨਾਮ ਜਪਣਾ, ਕਿਰਤ ਕਰਨੀ, ਵੰਡ ਛਕਣਾ। ਤੋ ਮੈਂ ਕਿਹਾ ਵੀ ਤੁਸੀਂ ਸਿੱਖ ਸੰਸਥਾਵਾਂ ਕੋਲੋਂ ਮੰਗੋ ਜਾਂ ਕ੍ਰਿਸਚਨਾਂ ਕੋਲੋਂ, ਤੁਸੀਂ ਮੰਗਤੇ ਰਹਿ ਜਾਣਾ।
ਹੂੰ।